ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਨੇ ਪੂਰੇ ਦੇਸ਼ ਦੇ ਦਿਲ ਨੂੰ ਝੰਜੋੜਿਆ ਹੈ। ਜੀ ਹਾਂ, ਜਾਤ ਪੁੱਛਣ ਤੋਂ ਬਾਅਦ ਮਾਰੀ ਗਈ ਗੋਲੀ ਕਿਤੇ ਨਾ ਕਿਤੇ ਸੈਲਾਨੀਆਂ ਦੇ ਨਹੀਂ, ਉਹ ਪੂਰੇ ਦੇਸ਼ ਦੇ ਸੀਨੇ ਦੇ ਵਿੱਚ ਵੱਜੀ, ਜਿਸ ਦੇ ਕਾਰਨ ਪੂਰੇ ਦੇਸ਼ ਦੇ ਵਿੱਚ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਪਾਕਿਸਤਾਨ ਮੁਰਦਾਬਾਦ ਦੇ ਵੀ ਨਾਅਰੇ ਲੱਗ ਰਹੇ ਨੇ। ਮੇਰੇ ਨਾਲ ਵੀਰ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਆ। ਸਾਡੇ ਨਾਲ ਅ, ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਆ ਭਾਵਨਾਵਾਂ ਕੀ ਨੇ, ਦੁੱਖ ਦੀ ਇਸ ਘੜੀ ਦੇ ਵਿੱਚ ਉਹ ਪਰਿਵਾਰਾਂ ਦੇ ਲਈ ਵੀ ਕੀ ਸੰਦੇਸ਼ ਮੈਸੇਜ ਰਹਿਣ ਵਾਲਾ ਹੈ, ਕਿਉਂਕਿ ਦੋਸਤੋ ਪਹਿਲਗਾਮ ਵਿੱਚ ਜੋ ਹੋਇਆ ਉਹ ਕਦੇ ਨਾ ਭੁੱਲਣ ਯੋਗ ਜਿਹੜਾ ਉਹ ਹੱਸਦਾ ਹੈ। ਮੇਰੇ ਨਾਲ ਬਣੇ ਨੇ ਵੀਰ। ਸਭ ਤੋਂ ਪਹਿਲਾਂ ਵੀਰ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਦਿਨੇਸ਼ ਜੋਸ਼ੀ ਹੈ ਜੀ।
ਵੀਰ ਜੀ, ਕੀ ਕਹਿਣਾ ਚਾਹੋਗੇ ਜਿਹੜਾ ਇੱਕ ਜਾਤ ਪੁੱਛ ਕੇ ਅਤੇ ਇੱਕ ਗੋਲੀ ਮਾਰੀ ਗਈ ਉੱਥੇ ਸੈਲਾਨੀਆਂ ਨੂੰ ਅਤੇ ਪੂਰੇ ਦੇਸ਼ ਦਾ ਨਹੀਂ ਪੂਰੇ ਵਰਲਡ ਦਾ ਦਿਲ ਇੱਥੇ ਝੰਜੋੜਿਆ ਹੈ?
ਦਲਜੀਤ ਜੀ, ਇਸ ਤੋਂ ਮਾੜੀ ਘਟਨਾ ਹੋ ਕੀ ਸਕਦੀ ਹੈ?
ਜੀ।
ਮੈਂ ਤੇ ਕਹਿਣਾ ਕਿ ਅਗਰ ਉਹ ਮਰਦ ਸੀ ਨਾ, ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਮਰਦ ਹਾਂ, ਅਸੀਂ ਇੱਕ ਆਪਣੇ ਪਿਓ ਦੇ ਹਾਂ, ਤੇ ਫਿਰ ਸਾਡੀ ਆਰਮੀ ਨਾਲ ਆ ਕੇ ਕਰਦੇ ਜਾਂ ਦੱਸ ਕੇ ਆਉਂਦੇ, ਤੇ ਫਿਰ ਅਸੀਂ ਇਹਨਾਂ ਨੂੰ ਜਿਹੜਾ ਇੱਟ ਦਾ ਜਵਾਬ ਹੈ ਉਹ ਪੱਥਰ ਨਾਲ ਦਿੰਦੇ, ਗੋਲੀ ਦਾ ਜਵਾਬ ਬੰਬ ਨਾਲ ਦਿੰਦੇ, ਇਹਨਾਂ ਨੂੰ ਇਸ ਚੀਜ਼ ਦਾ ਜਵਾਬ ਦਿੰਦੇ।
ਜੀ ਜੀ। ਜੀ।
ਪਰ ਹਾਂ, ਤੂੰ ਹਿੰਦੂ ਆ ਕਿ ਮੁਸਲਮਾਨ ਆ? ਉਹ ਕਹਿੰਦਾ ਮੈਂ ਹਿੰਦੂ ਆ, ਮਾਰ ਦਿਓ ਇਹਨੂੰ ਗੋਲੀ। ਮੈਂ ਕਿਹਾ ਕਰੋੜਾਂ ਦੀ ਲਾਹਨਤ ਇਹਨਾਂ ਲੋਕਾਂ ਤੇ, ਇਹਨਾਂ ਕੱਟੜਵਾਦ ਜਿਹੜਾ ਆਪਣੇ ਆਪ ਨੂੰ ਇਹ ਕਹਿੰਦੇ ਆ ਕਿ ਅਸੀਂ ਮਤਲਬ ਆਪਣੀ ਕੌਮ ਵਾਸਤੇ ਇਸ ਤਰ੍ਹਾਂ ਕਰਨ ਡਏ ਆ। ਇਹਨਾਂ ਤੋਂ ਕਾਇਰ, ਇਹਨਾਂ ਤੋਂ ਨਾਮਰਦ, ਇਹਨਾਂ ਤੋਂ ਮਤਲਬ ਜਿਹਨੂੰ ਆਪਾਂ ਕਹਿ ਦਈਏ ਨਾ, ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਮੈਂ ਜਿਹੜੇ ਚੀਜ਼ ਇਹ ਯੂਜ਼ ਕਰਨਾ ਚਾਹੁੰਦਾ, ਪਰ ਮੇਰੇ ਸ਼ਬਦ ਨਹੀਂ ਹੈਗੇ ਕਿ ਕਿੰਨਾ ਕਿ ਇਹਨਾਂ ਦਾ। ਮੈਂ ਤੇ ਮੋਦੀ ਜੀ ਨੂੰ ਇੱਕੋ ਬੇਨਤੀ ਕਰਨਾ ਚਾਹੁੰਦਾ ਕਿ ਮੋਦੀ ਜੀ, ਇਹਨਾਂ ਦਾ ਜਿਹੜਾ ਮਤਲਬ ਜੇ ਇਹਨਾਂ ਨੇ ਆਪਣੇ ਪੰਜੀ ਮਾਰੇ ਆ ਨਾ ਜੀ, ਤੇ ਘੱਟੋ ਘੱਟ ਪੰਜੀ ਸੌ ਮਰਨਾ ਚਾਹੀਦਾ ਇਹਨਾਂ ਦਾ। ਫਿਰ ਕਿਤੇ ਨਾ ਕਿਤੇ ਉਹਨਾਂ ਦੇ ਪਰਿਵਾਰਾਂ ਨੂੰ ਸ਼ਾਂਤੀ ਮਿਲਣੀ ਹੈ ਤੇ ਉਹਨਾਂ ਦੇ ਮਤਲਬ ਜਿਹੜੇ ਸਾਡੇ ਹਿੰਦੁਸਤਾਨ ਨੂੰ ਸ਼ਾਂਤੀ ਮਿਲਣੀ ਆ। ਇਹਨਾਂ ਨੂੰ ਨਸਤੋ ਨਾਬੂਦ ਕਰ ਦੇਣਾ ਚਾਹੀਦਾ ਵਾ ਜੀ ਇਹਨਾਂ ਨੂੰ।
ਜੀ। ਅ, ਇੱਕ ਦੱਸਿਆ ਜਾ ਰਿਹਾ ਕਿ ਇੱਕ ਵੀਰ ਦਾ ਵਿਆਹ ਹਜੇ ਹੋਇਆ ਸੀਗਾ ਔਰ ਸੋਲਾਂ ਨੂੰ ਵਿਆਹ ਹੁੰਦਾ ਤੇ ਬਾਈ ਨੂੰ ਇਸ ਤਰੀਕੇ ਦੇ ਨਾਲ ਉਹਨਾਂ ਦੀ ਇੱਥੇ ਮੌਤ ਹੋ ਜਾਂਦੀ ਹੈ ਅਤੇ ਹੁਣ ਬਹੁਤ ਸਾਰੇ ਅ, ਜਿਹੜੇ ਗੱਲ ਕੀਤੀ ਜਾਵੇ ਤਾਂ ਦੇਸ਼ ਦੇ ਵਿੱਚ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਣੇ ਹਿੰਦੁਸਤਾਨ ਦੇ ਵਿੱਚ ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਾਰੇ, ਔਰ ਉਹ ਸਾਰਿਆਂ ਨੂੰ ਪੁੱਛ ਕੇ ਵੇਖੋ ਕਿ ਜਿਨ੍ਹਾਂ ਦੇ ਵਲੂੰਧਰੇ ਨਾ ਜਿਹੜੇ ਉਹ ਜਿਹੜੇ ਆ ਹੁ- ਮਤਲਬ ਇਨ- ਉਹਨਾਂ ਦੇ ਦਿਲ ਆ ਨਾ ਜਿਹੜੇ ਭਾਜੀ, ਉਹ ਰੋ ਪਏ ਆ ਜੀ।
ਜੀ ਜੀ ਜੀ।
ਹਰ ਇੱਕ ਸਿੱਖ ਕੌਮ, ਹਿੰਦੂ ਕੌਮ, ਆਪਣੇ ਮੁਸਲਮਾਨ ਕੌਮ ਤੇ ਈਸਾਈ ਕੌਮ, ਤੁਸੀਂ ਇਹਨਾਂ ਨੂੰ ਪੁੱਛ ਕੇ ਵੇਖੋ, ਦਿਲ ਰੋਂਦੇ ਉਹਨਾਂ ਦੇ ਜੀ।
ਜੀ। ਜੀ। ਜੀ ਜੀ।
ਜਿਹੜੀ ਸਾਡੀ ਭੈਣ ਦਾ ਸੁਹਾਗ ਉੱਜੜ ਗਿਆ, ਸੋਲਾਂ ਤਰੀਕ ਨੂੰ ਵਿਆਹ ਹੈ ਤੇ ਉਹ ਆਪਣੇ ਘੁੰਮਣ ਫਿਰਨ ਵਾਸਤੇ ਬ- ਇੱਥੇ ਆਏ ਤੇ ਬਾਈ ਤਰੀਕ ਨੂੰ ਉਹਨਾਂ ਨੂੰ ਪਹਿਲਾਂ ਪੁੱਛਿਆ ਗਿਆ ਕਿ ਹਿੰਦੂ ਆ, ਮਾਰ ਦੇ ਗੋਲੀ।
ਜੀ ਜੀ।
ਇਸ ਤੋਂ ਕਾਇਰਾਨਾ ਹਰਕਤ ਮੈਂ ਨਹੀਂ ਸਮਝਦਾ। ਔਰ ਦੂਜੀ ਗੱਲ ਰਹੀ ਨਰਿੰਦਰ ਮੋਦੀ ਜੀ, ਸਾਡੇ ਦੇਸ਼ ਦੇ ਜਿਹੜੇ ਯਸ਼ਸਵੀ ਪ੍ਰਧਾਨ ਮੰਤਰੀ ਜੀ ਆ, ਡਿਸੀਜਨ ਮੇਕਰ, ਤੁਸੀਂ ਦੇਖਿਆ ਪੰਜ ਡਿਸੀਜਨ ਤਾਂ ਆਲਰੇਡੀ।